ਹੈਲੋ ਫਰੈਂਡ, ਇਹ ਹੈਗਾ ਆਪਣੇ ਸ਼ਹਿਰ ਦਾ ਵਿਊ, ਤੁਸੀਂ ਦੇਖ ਸਕਦੇ ਆ। ਇਹ ਸਾਡੀ ਸਿਟੀ ਦਾ ਮਚਰਾਤੇ ਦਾ ਵਿਊ ਆ। ਤੁਸੀਂ ਦੇਖ ਸਕਦੇ ਆ। ਆਹ ਦੇਖੋ, ਤੇ ਆਪਾਂ ਆਏ ਆ ਮਾਰਕੀਟ 'ਚ, ਆਪਾਂ ਆਏ ਆ ਮਾਰਕੀਟ 'ਚ ਤੇ ਹੁਣ ਚੱਲਦੇ ਆਪਾਂ ਅੰਦਰ, ਤਾਂ ਆਪਾਂ ਕੀ ਲੈਣਾ ਤੁਹਾਨੂੰ ਦਿਖਾਉਂਦੇ ਆ। ਚਲੋ ਚੱਲੀਏ, ਆ ਜਾਓ। ਚੀਜ਼ ਹੋਰ ਲੈਣੀ ਆ, ਉਹ ਜਿਹੜਾ ਪੈਪ ਸਾਫ਼ ਕਰਦੀ ਆ, ਉਹ ਲੈਂਦੇ ਆ। ਤੇ ਉਸ ਤੋਂ ਬਾਅਦ ਚੱਲਦੇ ਆ ਆਪਾਂ ਘਰ। ਆਹ ਵਾਲੀ ਆਪਾਂ ਲੈ ਲਈ ਆ ਤੇ ਹੁਣ ਚੱਲੀਏ ਆਪਾਂ ਬਾਹਰ। ਹੋਰ ਕੁਛ ਤਾਂ ਨਹੀਂ ਲੈਣਾ ਹੈਗਾ, ਹੋਰ ਕੁਛ ਲੱਗਾ ਨਹੀਂ ਹੈਗਾ। ਇੱਧਰ ਸਾਰੇ ਸਰਫ ਲੱਗੇ ਨੇ, ਮੰਨ ਲਓ ਵੀ ਕਲੀਨਿਕ ਵਾਲੇ, ਤੇ ਇੱਧਰ ਕੁੱਤੇ ਦੇ ਕਲੀਨਿਕ ਵਾਲੇ ਵੀ ਲੱਗੇ ਹੋਏ ਨੇ, ਤੇ ਇੱਧਰ ਸਾਹਮਣੇ ਆਹ ਲੱਗੇ ਹੋਏ ਨੇ। ਤੇ ਆਪਾਂ ਚੱਲੀਏ, ਆਪਾਂ ਦੋ ਹੀ ਚੀਜ਼ਾਂ ਲੈਣੀਆਂ ਸੀਗੀਆਂ। ਤੁਸੀਂ ਕਹੋਗੇ ਬੜੀ ਤੇਜ਼ ਤੇਜ਼ ਜਾ ਰਿਹਾ, ਤੇ ਆਪਾਂ ਤੇਜ਼ ਜਾਣ ਦਾ ਆਪਣਾ ਇਹੀ ਕਾਰਨ ਹੈ ਕਿ ਆਪਾਂ ਛੇਤੀ ਛੇਤੀ ਹੁਣ ਚੱਲਦੇ ਹਾਂ। ਇੱਧਰ ਦੇਖੋ, ਕਾਰ ਤੇ ਹੀ ਕਾਰ ਤੇ ਲੱਗੇ ਹੋਏ ਨੇ। ਤੇ ਆਪਾਂ ਦੋ ਚੀਜ਼ਾਂ ਲੈਣੀਆਂ ਸੀ, ਉਹ ਆਪਾਂ ਲੈ ਲਈਆਂ। ਆਹ ਤਾਂ ਉੱਦਾਂ ਤੇ ਪਤਾ ਨਹੀਂ ਕਿੰਨੇ ਦਾ ਹੋਣਾ, ਪਰ ਇਹ ਕੱਚ ਦਾ ਆ, ਆਪਾਂ ਨਹੀਂ ਲੈਣਾ ਵਾਲਾ। ਤੇ ਹੁਣ ਆਪਾਂ ਚੱਲੀਏ। ਡਿਕਸਨ ਦਾ ਵੀ ਲੱਗਿਆ 86 ਲਵਾਜ਼ੋ ਦਾ, ਸੋਲੇ 12 ਯੂਰੋ ਦਾ। ਡੈਸ਼ ਡੈਸ਼ ਵਧੀਆ, ਤੇ ਆਪਾਂ ਹੀ ਲੈਂਦੇ ਹਾਂ। ਤੇ ਚੱਲੀਏ ਆਪਾਂ ਅੱਗੇ ਨੂੰ, ਅੱਗੇ ਨੂੰ ਜਾਣਾ ਹੈ। ਤੇ ਓਇਲ ਵੀ ਕਹਿੰਦੇ ਸਸਤਾ ਲੱਗਾ ਆ, ਬੇਬੀ ਆਇਲ ਇੱਕ ਲੈ ਲੈਂਦੇ ਹਾਂ, ਕਿਉਂਕਿ ਫਿਰ ਛੇਤੀ ਉਹ ਮੁੱਕ ਜਾਂਦਾ। ਇੱਕ ਆਹ ਲੈ ਲੈਂਦੇ ਹਾਂ ਨਜ਼ਰ ਵਾਸਤੇ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ, ਅੱਗੇ ਨੂੰ ਵੱਧਦੇ ਹਾਂ। ਨਾ ਨਾ ਚਾਹੁੰਦੇ ਹੋਏ ਚਾਹੁੰਦੇ ਹੋਏ ਵੀ ਆਪਾਂ ਆ ਗਏ। ਹੁਣ ਆਪਾਂ ਇੱਥੋਂ ਲੈਣਾ ਆ ਸ਼ੈਂਪੂ।
A te, grazie.
ਇੱਕ ਆਪਾਂ ਆਹ ਲੈ ਲੈਣਾ। ਹੋਰ ਤੇ ਸਸਤੇ ਲੱਗੇ ਨਹੀਂ ਰੇ ਭਈਆ। ਹੋਰ ਸਾਰੇ 2-2 ਰੁਪਏ ਦੇ ਲੱਗੇ ਹੋਏ ਨੇ। कौन से ਵਾਲਾ ਲਈਏ ਜੀ? ਆਹ ਵਾਲੇ ਲੈ ਲੈਂਦੇ ਦੋ ਆਪਾਂ ਬਸ। ਹੁਣ ਆਪਾਂ ਚੱਲਦੇ ਹਾਂ ਕਾਸੇ ਤੇ। ਇੱਧਰ ਆਹ ਕੁਛ ਲੱਗਾ ਆ, ਇੱਧਰ ਮੇਕਅਪ ਲੱਗਾ ਹੋਇਆ ਸਾਰਾ ਸਮਾਨ। ਇੱਧਰ ਕਲਰ ਲੱਗੇ ਨੇ, ਇੱਧਰ ਕੋਲਗੇਟ ਲੱਗੀਆਂ ਨੇ। ਕੋਲਗੇਟ ਕੋਈ ਸਸਤੀ ਲੱਗੀ ਹੋਈ ਤਾਂ ਦੇਖ ਲੈਂਦੇ ਹਾਂ। ਰੁਪਈਏ ਰੁਪਈਏ ਦੀ ਲੱਗੀ ਆ, ਵਧੀਆ ਵਾਲੀ ਤਾਂ ਕੋਈ ਲੱਗੀ ਨਹੀਂ ਹੈਗੀ। ਵਧੀਆ ਵਾਲੀ ਤਾਂ 4-4 ਯੂਰੋ ਦੀ ਲੱਗੀ ਭਰਾ ਜੀ। ਇੱਧਰ ਆਹ ਵਾਲੇ। ਇਹ ਤੁਸੀਂ ਦੇਖ ਸਕਦੇ ਆ, ਆਪਾਂ ਇੱਥੇ ਪਹੁੰਚ ਚੁੱਕੇ ਹਾਂ। ਇੱਧਰ ਪਰਫਿਊਮ ਹੀ ਪਰਫਿਊਮ, ਇੱਧਰ ਲੇਡੀਜ਼ ਸਮਾਨ ਹੈ। ਇੱਧਰ ਆਪਾਂ ਪਰਫਿਊਮ ਦੇਖਦੇ ਹਾਂ, VIP, VIP perfume ਹੈਗਾ ਇੱਥੇ, VIP perfume, VIP perfume, VIP, VIP, VIP ਹੈ ਕਿਆ? ਕਹਿੰਦੇ ਇਸ ਦਾ ਨਾਮ ਬੜਾ ਮਸ਼ਹੂਰ ਹੈ VIP ਦਾ ਆਪਣੇ ਆਪ 'ਚ। VIP, VIP। ਇੱਥੇ ਸਾਰੇ ਪਰਫਿਊਮ ਪਰਫਿਊਮ ਹੀ ਲੱਗੇ ਨੇ, ਪਰ VIP ਨਹੀਂ ਹੈ। VIP ਕਹਾਂ ਹੈ? VIP, VIP ਵਾਲਾ ਕੋਈ ਵੀ ਨਹੀਂ ਹੈਗਾ ਇੱਥੇ। ਟੋਮੀ, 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 ਟੋਮੀ ਦੇਖੀ ਕਿੰਨੇ ਦਾ। ਚਲੋ ਜੀ, ਆਪਣਾ ਹੋ ਗਿਆ ਕੰਮ। VIP, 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 VIP। ਇਹ ਤਾਂ ਕੀ ਹੈ? ਦਾੜ੍ਹੀ ਦੂੜੀ ਵਾਲਾ ਜੀ।
Kevin CK 30 ਲੱਗਾ, 7 CK police. ਚਲੋ ਆਪਾਂ ਚੱਲੀਏ ਹੁਣ। ਚਲੋ ਚੱਲੀਏ ਆਪਾਂ ਹੁਣ ਘਰ ਨੂੰ। ਫੇਸ ਪੈਕ ਲੱਗੇ ਹੋਏ ਆ ਇਧਰ। ਇੱਧਰ ਆ ਗਏ ਆਪਾਂ। ਹੁਣ ਇੱਧਰ ਚੱਲਦੇ ਆਂ, ਇੱਧਰ ਕੁਛ ਦੇਖਦੇ ਆਂ, ਕੋਈ ਵਧੀਆ ਜਿਹੀ ਚੀਜ਼। 19 ਯੂਰੋ ਦੇ, ਮਾਮਾ ਮੀਆ, ਇੰਨੇ ਮਹਿੰਗੇ ਨਹੀਂ ਲੈਣੇ ਆ। ਓ ਮਾਈ ਗੌਡ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਕਾਸੇ ਤੇ, ਤੇ ਹੁਣ ਤੁਹਾਨੂੰ ਮਿਲਾਂਗੇ ਆਪਾਂ ਬਾਹਰ ਜਾ ਕੇ। ਤੇ ਆਹ ਸੀ ਆਪਣੀ ਵੀਡੀਓ, ਹੁਣ ਚੱਲੀਏ ਹੁਣ ਕਾਸੇ ਤੇ। ਲਓ ਜੀ, ਆਪਾਂ ਆ ਲੈਂਦੇ ਹਾਂ। Ciao. Ok. ਇੰਨਾ ਸਾਰਾ ਕੁਛ ਆਪਾਂ ਲੈ ਲਿਆ ਤੇ ਹੁਣ ਆਹ ਰੱਖ ਦਈਏ ਇੱਥੇ। ਚਲੋ ਹੁਣ ਆਪਾਂ ਤੁਹਾਨੂੰ ਬਾਹਰ ਜਾ ਕੇ ਮਿਲਦੇ ਹਾਂ। Okay, bye.
Andiamo a prendere il sapone per le mani.
ਆਪਾਂ ਸ਼ਾਪਿੰਗ ਕਰਕੇ ਆ ਗਏ ਹਾਂ ਤੇ ਆ ਲੈ ਆਂਦਾ ਸਮਾਨ aquaspone ਚ। ਤੇ ਹੁਣ ਆਪਾਂ ਜਾ ਰਹੇ ਹਾਂ ਘਰ। ਤੇ ਕੁਛ ਤੁਹਾਨੂੰ ਬਾਹਰ ਦਾ ਵਿਊ ਵੀ ਦਿਖਾ ਦਿੰਦੇ ਹਾਂ ਇੱਥੋਂ ਦਾ। ਕੁਛ ਉੱਧਰ ਦਿਖਾਇਆ ਸੀ, ਕੁਛ ਇੱਧਰ ਦਿਖਾ ਦਿੰਦੇ ਹਾਂ। ਤੇ ਆ ਜਾਓ, ਕੁਛ ਇੱਦਾਂ ਦਾ ਇੱਥੇ ਬਾਹਰ ਦਾ ਵਿਊ ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਆਹ ਦੇਖ ਸਕਦੇ ਹੋ ਤੁਸੀਂ। ਆਪਾਂ ਚੱਲੇ ਹਾਂ ਹੁਣ ਘਰ ਨੂੰ। ਇਹ ਕੁਛ ਆਪਣੇ ਸ਼ਹਿਰ ਦਾ ਵਿਊ। ਤੇ ਹੁਣ ਆਪਾਂ ਜਲਦੀ ਜਲਦੀ ਚੱਲਦੇ ਹਾਂ ਘਰ। ਟਾਈਮ ਹੋ ਗਿਆ 7:15। ਹਜੇ ਵੀ ਕਿੰਨੀ ਧੁੱਪ ਆ, ਉਹ ਦੇਖ ਲਓ, ਸੂਰਜ ਉਹ ਉੱਥੇ ਆ। ਤਕਰੀਬਨ 8:30, 8:45 ਵਜੇ ਬੰਦ ਹੋਊਗਾ। ਤੁਸੀਂ ਦੇਖ ਸਕਦੇ ਆ, ਆਪਾਂ ਜਾ ਰਹੇ ਹਾਂ ਹੁਣ ਘਰ ਨੂੰ। ਤੇ ਕੁਛ ਐਸਾ ਮਾਹੌਲ ਹੈ।
ਤੁਸੀਂ ਦੇਖ ਸਕਦੇ ਹੋ ਕੁਛ ਐਵੇਂ ਦਾ ਮਾਹੌਲ ਆ। ਤੇ ਆਹ ਦੇਖੋ ਕਿੰਨੀ ਪੁਰਾਣੀ ਬਿਲਡਿੰਗ ਆ। ਤੇ ਹਾਂ, ਆਪਾਂ ਸ਼ਾਰਟਕਟ ਰਸਤੇ 'ਤੇ ਨਹੀਂ ਜਾ ਰਹੇ ਹਾਂ ਇੱਧਰ ਦੀ। ਆਹ ਦੇਖ ਸਕਦੇ ਹੋ ਤੁਸੀਂ। अब हम घर जा रहे हैं। ਹੁਣ ਆਪਾਂ ਚੱਲੇ ਘਰ। ਆਪਾਂ ਆਏ ਸੀ ਇਕੱਲੇ ਹੀ ਮਾਰਕੀਟ 'ਚ, aquaspone 'ਚ ਥੋੜ੍ਹਾ ਜਿਹਾ ਸਮਾਨ ਲੈਣਾ ਸੀਗਾ, ਉਹ ਲੈ ਲਿਆ ਸੀਗਾ। ਤੇ ਕੀ ਨਾਮ ਉਹਦਾ, ਸਾਰੀਆਂ ਬਿਲਡਿੰਗਾਂ 'ਚ ਤਕਰੀਬਨ ਕੰਮ ਚੱਲਦਾ ਪਿਆ। ਉੱਧਰ ਵੀ ਤੁਸੀਂ ਦੇਖਿਆ ਹੋਣਾ ਤੇ ਇੱਧਰ ਵੀ ਦੇਖੋ ਕਿੰਨੀ ਸਫਾਈ ਨਾਲ ਕੰਮ ਕਰਦੇ ਨੇ ਲੋਕ, ਸੇਫਟੀ ਵੀ ਪੂਰੀ ਰੱਖਦੇ ਨੇ। ਤੇ ਇੱਦਾਂ ਕਰਕੇ ਇੱਧਰ ਦਾ ਵਿਊ ਤੁਹਾਨੂੰ ਦਿਖਾਇਆ ਸੀ ਪਹਿਲਾਂ ਮੈਂ। ਮੈਂ ਉਹ ਉੱਥੇ ਗਿਆ ਸੀਗਾ। ਤੇ ਹੁਣ ਆਪਾਂ ਆਹ ਸਕੂਲ ਆ, ਦੇਖ ਲਾ, ਇੱਦਾਂ ਦਾ ਸਕੂਲ ਹੁੰਦਾ। ਇੱਥੇ ਕੋਈ ਗਰਾਊਂਡ ਨਹੀਂ ਹੁੰਦਾ ਹੈਗਾ ਸਕੂਲਾਂ 'ਚ। ਆਪਣੇ ਇੰਡੀਆ 'ਚ ਗਰਾਊਂਡ ਹੁੰਦੇ ਸਕੂਲਾਂ 'ਚ। ਆਹ ਦੇਖ ਲਓ, ਆਹ ਸਕੂਲ ਆ, ਜਿੱਦਾਂ ਹਾਈ ਸਕੂਲ ਹੁੰਦਾ ਉਹ ਆ। ਤੇ ਹੁਣ ਆਪਾਂ ਪਹੁੰਚਦੇ ਹਾਂ ਘਰ ਤੇ ਮਿਲਦੇ ਹਾਂ ਫਿਰ ਤੁਹਾਨੂੰ ਇੱਕ ਜਲਦੀ ਨੈਕਸਟ ਵੀਡੀਓ 'ਚ। ਜੀ, ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਤੇ ਆਪਾਂ ਗਏ ਸੀ ਮਾਰਕੀਟ 'ਚ ਥੋੜ੍ਹਾ ਸਮਾਨ ਲੈਣ ਵਾਸਤੇ, ਪਰ ਨਾ ਚਾਹੁੰਦੇ ਚਾਹੁੰਦੇ ਵੀ ਚੱਲ ਗਏ ਸੀਗੇ। ਤੇ ਚੱਲ ਥੋੜ੍ਹੀ ਵੀਡੀਓ ਬਣਾ ਲਈ, ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਤੇ ਅੱਜ ਤੱਕ ਆਹ ਸੀਗੀ ਆਪਣੀ ਅੱਜ ਦੀ ਵੀਡੀਓ। ਤੇ ਆਪਾਂ ਇੱਥੇ ਆਪਣੀ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਦਾ ਐਂਡ। ਜਲਦੀ ਮਿਲਦੇ ਹਾਂ ਤੁਹਾਡੇ ਨਾਲ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।